ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਆਪਣਾ 60 ਡੇਜ਼ ਦਾ ਜਿਹੜਾ ਚੈਲੰਜ ਸੀ, ਉਹ ਕੰਪਲੀਟ ਹੋ ਚੁੱਕਿਆ ਵਾ। ਉਹਦੇ 'ਚ ਆਪਾਂ ਆਪਣਾ ਮਿਨੀ ਵਲੌਗ ਪਾ ਰਹੇ ਸੀ ਕਿ ਅਸੀਂ ਡੇਲੀ ਰੂਟੀਨ ਵਾਈਜ਼ ਕੀ ਕਰਦੇ ਆ। ਤੇ ਹੁਣ ਆਪਾਂ ਇੱਕ ਨਿਊ ਕਨਸੈਪਟ ਲੈ ਕੇ ਆਏ ਆ। ਇਹਦੇ 'ਚ ਆਪਾਂ ਬਚਪਨ ਦੀਆਂ ਯਾਦਾਂ ਵੀਡੀਓ ਪਾਵਾਂਗੇ ਕਿ ਰੋਜ਼ ਇੱਕ ਸਵਾਲ ਪੁੱਛਿਆ ਕਰਾਂਗੇ, ਤੁਸੀਂ ਉਹਦਾ ਜਵਾਬ ਦੇਣਾ ਹੈ, ਠੀਕ ਹੈ ਜੀ? ਤੇ ਤਾਂ ਗਾਇਸ, ਆਪਣਾ ਪਹਿਲਾ ਸਵਾਲ ਅੱਜ ਦਾ ਇਹ ਆ ਕਿ ਜਦੋਂ ਛੋਟੇ ਹੁੰਦੇ ਆ ਆਪਾਂ ਮੂੰਹ 'ਚ ਕੋਈ ਨਾ ਕੋਈ ਚੀਜ਼ ਪਾ ਲੈਂਦੇ ਸੀ, ਆਪਣੇ ਗਲ 'ਚ ਫਸ ਜਾਂਦੀ ਸੀ ਤੇ ਜਾਨ ਨੂੰ ਖਤਰਾ ਹੁੰਦਾ ਸੀ ਨਾ। ਤੇ ਉਹ ਚੀਜ਼ਾਂ ਕਿਹੜੀਆਂ-ਕਿਹੜੀਆਂ ਸੀਗੀਆਂ? 1 ਰੁਪਈਆ ਫਸਾਇਆ ਕਿਸੇ ਨੇ, ਜਾਂ ਬੋਤਲ ਦਾ ਢੱਕਣ, ਜਾਂ ਕਿਸੇ ਨੇ ਬੰਟਾ, ਜਾਂ ਕੜਾ, ਉਹ ਮੇਖ ਵਗੈਰਾ ਕੁਝ ਵੀ ਹੋਵੇ। ਇਹਨਾਂ ਵਿੱਚੋਂ ਜੇ ਕਿਸੇ ਨੇ ਵੀ ਕੋਈ ਵੀ ਚੀਜ਼ ਗਲੇ 'ਚ ਫਸਾਈ ਆ ਤਾਂ ਕਮੈਂਟ ਕਰਕੇ ਦੱਸੋ ਵੀ ਉਹ ਨਿਕਲੀ ਕਿੱਦਾਂ ਸੀ, ਮੁੱਕੀਆਂ ਪਈਆਂ ਸੀ ਕਿ ਜਾਂ ਹਸਪੀਟਲ ਗਏ ਸੀ। ਜੇ ਤੁਸੀਂ ਇਹਨਾਂ ਵਿੱਚੋਂ ਕੁਝ ਵੀ ਨਹੀਂ ਖਾਧਾ ਤਾਂ ਇਹ ਦੱਸਿਓ ਬਚਪਨ 'ਚ ਸਭ ਤੋਂ ਜ਼ਿਆਦਾ ਕੀ ਖਾਧਾ ਹੈ?
ਮੈਂ ਛੋਟੇ ਹੁੰਦੇ ਨੇ ਕੜਾ ਫਸਾ ਲਿਆ ਸੀ।
ਤੇ ਮੈਂ ਨਾ ਇਹਦੇ ਏਦਾਂ ਉਂਗਲ ਪਾ ਕੇ ਕੁੰਡੀ ਵਾਂਗੂ ਕੱਢਿਆ ਸੀ।
Bye bye.
Bye bye.